ਆਪਦੀ ਫੈਮਿਲੀ ਦਾ ਵੀ ਤੁਸੀਂ ਫੈਮਿਲੀ ਵੀ ਦਿਖਾਓ, ਆਪਦੇ ਆਪਦੇ ਬੱਚੇ ਦਿਖਾਓ। ਤੇ ਇਹ ਆ ਸਾਡੇ ਬੱਚੇ। ਅੱਜ ਹੈਗਾ ਐਤਵਾਰ ਤੇ ਇਹਨਾਂ ਨੇ ਪਤਾ ਨਹੀਂ ਕਿੱਥੋਂ ਇਹਨਾਂ ਦੇ ਦਿਮਾਗ 'ਚ ਆ ਗਈ ਇਹ ਗੱਲ ਵੀ ਅਸੀਂ ਤੰਦੂਰ ਬਣਾਉਣਾ ਹੈ। ਤੇ ਇਹ ਹੁਣ ਨਾ ਤੰਦੂਰ ਬਣਾਉਣ ਲੱਗੇ ਆ, ਦੇਖੋ ਕੀ ਬਣਾਉਂਦੇ ਆ ਕੀ ਨਹੀਂ। ਮਿੱਟੀ ਲੈ ਕੇ ਆਏ ਆ ਸਾਰੇ ਜਣੇ, ਅੱਜ ਐਤਵਾਰ ਸੀ ਤੇ ਮਿੱਟੀ ਲੈ ਕੇ ਆਏ। ਤੇ ਹੁਣ ਇਹ ਵੱਡੀਆਂ ਭੈਣਾਂ ਤੰਦੂਰ ਬਣਾ ਰਹੀਆਂ ਤੇ ਛੋਟੇ ਦੇਖ ਰਹੇ ਆ, ਛੋਟੇ ਦੇਖ ਰਹੇ ਆ। ਤੇ ਦੇਖੋ ਤੰਦੂਰ ਸ਼ਾਮਾਂ ਤਾਈਂ ਸਿਰੇ ਲੱਗਦਾ ਕਿ ਨਹੀਂ। ਅੱਜ ਅਸੀਂ ਤਪਾ ਲੈਣਾ ਤੰਦੂਰ, ਸ਼ਾਮ ਨੂੰ ਤੰਦੂਰ 'ਚ ਹੀ ਰੋਟੀ ਬਣਾਉਣੀ ਹੈ।
ਬੇਇੱਜ਼ਤੀ ਨਹੀਂ ਕਰਨੀ ਸਾਡੀ।
ਬੇਇੱਜ਼ਤੀ ਨਹੀਂ ਹੈ, ਮੈਂ ਤਾਂ ਤੈਨੂੰ ਉਹ ਕਰ ਰਹੀ ਹਾਂ। ਵੱਲਾਂ ਸੁੱਕੀਆਂ ਪਈਆਂ, ਵੱਲਾਂ ਨੂੰ ਵੀ ਪਾਣੀ ਪਾ ਦਿਓ। ਤੰਦੂਰ ਦੇ ਸੇਕ ਨਾਲ ਤਾਂ ਇਹ ਹੋਰ ਖਰਾਬ ਹੋ ਜਾਣੀਆਂ ਹੈਂ।
ਸਾਨੂੰ ਤੰਦੂਰ ਦਾ ਮਤਲਬ ਆ ਵੱਲਾਂ ਨਾਲ ਨੀ।
ਤੇ ਸਬਜ਼ੀ ਹੋਊਗੀ ਤਾਂ ਤੰਦੂਰ ਵਾਲੀ ਰੋਟੀ ਨਾਲ ਖਾਵਾਂਗੇ ਸਬਜ਼ੀ।
ਉਹ ਆਪਾਂ ਦੁਕਾਨ
ਤੇ ਗੁਰਸ਼ਾਨ ਦੇਖ ਲਓ, ਪਤਾ ਨਹੀਂ ਕੀ ਕੱਪ ਜਿਹੇ 'ਚ ਉਹ ਪੈਕਟ ਜਿਹਾ ਘੋਲ ਲਿਆ ਉਹ, ਤੇ ਉਹ ਪੀਂਦਾ ਪਿਆ। ਤੇ ਗੁਰਵੀਰ ਦੇਖ ਲਓ, ਮੂੰਹ ਤੇ ਕਾਲਸ ਲੱਗਿਆ, ਕਾਲਸ ਲੱਗਿਆ। ਅੱਜ ਤੰਦੂਰ ਬਣ ਜਾਣਾ ਏ, ਸ਼ਾਮਾਂ ਨੂੰ ਦਿਖਾਵਾਂਗੇ ਤੁਹਾਨੂੰ ਤੰਦੂਰ ਬਣਿਆ ਹੋਇਆ। ਤੇ ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਕਿੱਥੋਂ ਆਇਆ ਤੰਦੂਰ ਵਾਲਾ ਤੰਦੂਰ। ਚਲੋ ਠੀਕ ਹੈ, ਸ਼ਾਮਾਂ ਨੂੰ ਤੰਦੂਰ ਦਿਖਾਵਾਂਗੇ। ਇਹ ਹੈ ਪ੍ਰਭਨੂਰ ਮੇਰੀ ਬੇਟੀ, ਤੇ ਉਹ ਗੁਰਸ਼ਾਨ ਜੂੜੇ ਵਾਲਾ ਉਹ ਮੇਰਾ ਬੇਟਾ, ਤੇ ਇਹ ਸਾਡੀ ਵੱਡੀ ਕੁੜੀ। ਇਹ ਵੀਡੀਓ 'ਚ ਘੱਟ ਆਉਣਾ ਪਸੰਦ ਕਰਦੀ, ਆ ਵੀ ਜਾਂਦੀ ਕਦੀ ਕਦੀ, ਬਟ ਅੱਜ ਥੁੱਥ ਲਿਬੜੇ ਆ ਨਾ, ਇਹ ਸਾਫ ਸੁਥਰੀ ਵੀਡੀਓ 'ਚ ਆਉਣਾ ਪਸੰਦ ਕਰਦੀ, ਲਿਬੜੀ ਲੁਬੜੀ ਨੂੰ, ਹੈ ਨਾ। ਤੇ ਆਹ ਬਾਕੀ ਸਾਰੇ ਵੀ ਇਹ ਸਾਡੇ ਵੱਡੇ ਵੀਰ ਜੀ ਦੇ ਬੱਚੇ ਆ, ਤੇ ਉਹ ਬੇਟੀ ਵੀ ਉਹਨਾਂ ਦੀ ਆ। ਆਹ ਪ੍ਰਭ ਆ। ਅੱਜ ਪ੍ਰਭ ਨੇ ਤੰਦੂਰ ਬਣਾਉਣਾ, ਇਸ ਲਈ ਪ੍ਰਭ ਦੇਖਦੀ ਨਹੀਂ ਪਈ ਗੀ, ਤੰਦੂਰ ਬਣਾ ਕੇ ਹੀ ਦੇਖੂਗੀ ਇੱਧਰ। ਠੀਕ ਹੈ।